ਦੀ ਕਿਏ ਪਣਾਉਂਦੇ ਆ ਸਾਰੇ ਤਰੀਕੇ ਅਪਣਾਏ ਜਾਂਦੇ ਉਹ ਚ ਧਰਮ ਵੀ ਆ ਜਾਂਦਾ ਵਿਚ ਜਾਤ ਪਾਤਾਂ ਵੀ ਆਈ ਜਾਂਦੀਆਂ ਮੈਨੇਕਾਂ ਤੇ ਸਿਰਫ ਇੱਕ ਗੱਲ ਦੀ ਤੁਸੀਂ ਐਪਰੀਸ਼ੀਏਟ ਕਰੋ ਕਿ ਮੈਂ ਜਲੰਧਰ ਚ ਜਦੋਂ ਇਲੈਕਸ਼ਨ ਲੜਿਆ ਸੀ ਉਦੋਂ ਵੀ ਮੈਂ ਐਲਾਨ ਕੀਤਾ ਸੀ ਮੈਂ ਸ਼ਰਾਬ ਨਸ਼ੇ ਨਹੀਂ ਵੰਡਣੇ ਚਾਹੇ ਮੈਨੂੰ ਜਿਤਾਉਤ ਚਾਹੇ ਹਰਾਓ ਉਸ ਦਿਨ ਵੀ ਮੈਂ ਜਿੱਦਣ ਕੈਂਪੇਨ ਓਵਰ ਹੋਈ ਐ ਮੈਂ ਛੱਡ ਕੇ ਆ ਗਿਆ ਸੀ ਮੈਂ ਕਿਹਾ ਹੁਣ ਇਸ ਤੋਂ ਬਾਅਦ ਤੁਹਾਡਾ ਕੰਮ ਐ ਸੰਗਠਨ ਦਾ ਕਿਦਾਂ ਵੋਟਾਂ ਪਵਾਉਣੀਆਂ ਮੈਂ ਗਿਣਤੀ ਚ ਵੀ ਨਹੀਂ ਆਉਣਾ ਅੱਗੋਂ ਰੱਬ ਦੇ ਹੱਥ ਹੈ ਕਿਉਂਕਿ ਮੈਂ ਨਸ਼ੇ ਵੰਡ ਕੇ ਜ਼ਹਿਰ ਪਲਾ ਦਿੱ ਜਿੱਥੇ ਵੀ ਮੈਂ ਜਾਂਦਾ ਸੀ ਕੈਂਪੇਨ ਕਰਨ ਮਾਵਾਂ ਰੋ ਰੋ ਕੇ ਕਹਿੰਦੀ ਸੀ ਨਸ਼ਾ ਖਤਮ ਕਰੋ ਤੇ ਵਿਡੰਬਨਾ ਦੇਖੋ ਤਰਾਸਦੀ ਦੇਖੋ ਵੋਟਾਂ ਪਵਾਉਣ ਲਈ ਨਸ਼ਾ ਵੰਡਿਆ ਜਾਂਦਾ ਇਸ ਮੁਲਕ ਦਾ ਸਿਸਟਮ ਦੇਖੋ ਆ ਕਲਾਕਾਰ ਜਾਂ ਮੈਂ ਕੈਂਡੀਡੇਟ ਜਾਂ ਪੋਲੀਟੀਸ਼ੀਅਨ ਤੋਂ ਪੋਲੀਟੀਸ਼ੀਅਨ ਤੋਂ ਇਹ ਉਮੀਦ ਰੱਖਦੀ ਕਿ ਉਮੀਦਵਾਰ ਜਿਹੜਾ ਵੀ ਹੋਵੇ ਉਹ ਇਮਾਨਦਾਰ ਹੋਵੇ ਲੇਕਿਨ ਪੈਸੇ ਵੀ ਵੱਢਣੇ ਪੈਂਦੇ ਆ ਯਾਰ ਜੀ ਸਭ ਤੋਂ ਪਹਿਲਾਂ ਸਾਰੇ ਪ੍ਰੈਸਾਰੇ ਸੈLECTION ਦਾ ਉਹਦੇ ਚ ਤੁਸੀਂ ਬੜਾ ਸਾਫ਼ ਦਿੱਤਾ ਸਾਰੇ ਸਮੁੱਚੇ মিডিਆ ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਉੱਥੇ ਕਵਰੇਜ ਕੀਤੀ ਆ ਨਹੀਂ ਸਕਿਆ ਉਹਨਾਂ ਦਾ ਵੀ ਧੰਨਵਾਦ ਅੱਜ ਆਪਾਂ ਇਕੱਠੇ ਹੋਏ ਆ ਫਰੀਦਕੋਟ ਹਲਕਾ ਵਾਸੀਆਂ ਦੀ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਨ ਲੇ ਮੇਰਾ ਕੋ ਲਫ਼ਜ਼ ਨਹੀਂ ਮੈਂ ਹਲਕਾ ਫਰੀਦਕੋਟ ਜਿਹੜਾ ਮੁਕੱਦਸ ਸ਼ਹਿਰ ਹੈ ਬਾਬਾ ਫਰੀਦ ਜੀ ਦੀ ਨਗਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋੜ ਧਰਤੀ ਵਿੱਚ ਤੀਨਾ ਕਾਂਗੜ ਵੀ ਆਉਂਦਾ ਹੈ ਗੁਰੂ ਸਾਹਿਬਾਨ ਖੁਦ ਤਸ਼ਰੀਫ ਲੈ ਆਏ ਉਸ ਧਰਤੀ ਤੇ ਮੈਂ ਜਿਸ ਵੀ ਸ਼ਕਲ ਤੇ ਗਿਆ ਮੈਨੂੰ ਚੰਗਾ ਲੱਗਾ ਇਹ ਗੁਨਾਗਾਰ ਸਿਰ ਵੀ ਝਟਾਉਂਦਾ ਸੀ ਮੈਂ ਅਲੱਗ ਅਲੱਗ ਮੁਕੱਦਸ ਜਗਾਵਾਂ ਤੇ ਸਾਧੂ ਸੰਤਾਂ ਨੂੰ ਵੀ ਮਿਲਦਾ ਸੀ ਸੰਗਤ ਨੂੰ ਵੀ ਮਿਲਦਾ ਸੀ ਸਾਰੀ ਜਨਤਾ ਦਾ ਫਰੀਦਕੋਟ ਦੀ ਜਨਤਾ ਦਾ ਸਾਰੀ ਸੰਗਤ ਦਾ ਮੈਂ ਔਰ ਮੇਰੇ ਸਾਥੀ ਤੈਹਦ ਲੋ ਰੂਹਾਨੀ ਤੌਰ ਤੇ ਬਾਹਰੋਂ ਤੇ ਅੰਦਰੋਂ ਸਾਰੀ ਜ਼ਿੰਦਗੀ ਲਈ ਮੈਂ ਧੰਨਵਾਦੀ ਰਹਾਗਾ ਜਿੰਨੀ دیر ਮੈਂ ਜ਼ਿੰਦਾ ਹਾਂ ਤੁਹਾਡਾ ਸ਼ੁਕਰਗੁਜ਼ਾਰ ਰਹਾਗਾ ਤੁਸੀਂ ਬਹੁਤ ਪਿਆਰ ਦਿੱਤਾ ਬੀਜਪੀ ਦੇ ਸਾਰੇ ਵਰਕਰ ਸਹਿਬਾਨ ਦਾ ਦੋਨੇ ਜ਼ਿਲ੍ਹਾ ਦੇ ਅਕਸ਼ਾਂ ਦਾ ਕਨਵੀਨੈਂਸ ਦਾ ਜਿਹੜਾ ਸਾਰੇ ਇਲਾਕੇ ਦੇ ਚੀਫ ਬਣੇ ਉਹਨਾਂ ਦਾ ਇੱਕ ਇੱਕ ਵਰਕਰਸ ਦਾ ਮੈਂ ਧੰਨਵਾਦੀ ਆ ਬਹੁਤ ਬਹੁਤ ਸ਼ੁਕਰੀਆ ਬੜਾ ਪਿਆਰ ਮਿਲਿਆ ਅਥਾ ਪਿਆਰ ਮਿਲਿਆ ਬਸ ਧੰਨਵਾਦ ਕਰਨਾ ਸੀ ਮੈਂ ਤੁਹਾਡਾ ਜਦੋਂ ਤੁਸੀਂ ਯਾਦ ਕਰੋਗੇ ਦੁੱਖ ਵਿੱਚ ਸੁੱਖ ਵਿੱਚ ਦੁੱਖ ਤੇ ਤੁਹਾਡੇ ਹਿੱਸੇ ਆਵੇ ਨਾ ਸੁੱਖ ਵਿੱਚ ਤੁਸੀਂ ਬਲਾਓ ਕਦੀ ਵੀ ਮੈਂ ਹਾਜ਼ਰ ਹੋਵਾਂਗਾ ਦੁੱਖ ਵਿੱਚ ਤਾਂ ਆਪਾਂ ਵੈਸੇ ਹੀ ਇਕੱਠੇ ਹੁੰਦੇ ਆ ਮੇਰਾ ਫਰਜ਼ ਹੈ ਸੋ ਤੁਹਾਨੂੰ ਕਦੀ ਵੀ ਤਤੀਵਾ ਨਾ ਲੱਗੇ ਤੁਸੀਂ ਘੁੱਗ ਵਸੋ ਮੇਰਾ ਸੋਹਣਾ ਪੰਜਾਬ ਵੀ ਘੁੱਗ ਵਸੇ ਸ਼ਾਂਤ ਰਹੇ ਹਾਂਜੀ ਤੁਸੀਂ ਬੋਲਰ ਦਾ ਧੰਨਵਾਦ ਕਰ ਦਿੱਤਾ ਹਾਂ ਜਿਹੜੀ ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਦੀ ਮੰਗ ਹੈ ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ ਮੈਨੂੰ ਮੈਨੂੰ ਸਿਰਫ ਇਨਾ ਯਾਦ ਆ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ ਹਾਰ ਦਾ ਕੀ ਕਾਰਨ ਆ ਇਹ ਸਾਰੀ ਪਾਰਟੀ ਦੇ ਵਰਕਰ ਸਹਿਬਾਨ ਬਾਕੀ ਸਾਰੇ ਅਹੁਦੇਦਾਰ ਸੰਗਠਨ ਸਾਰਾ ਬੈਠੇਗਾ ਉਹ ਚਿੰਤਨ ਕਰੇਗਾ ਮੈਨੂੰ ਤੇ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ ਬਹੁਤ ਜ਼ਿਆਦਾ ਨਰੋਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਹੀ ਹੁਣਾ ਹੀ ਆ ਮੈਨੂੰ ਵਾਂਝਾ ਹੀ ਰਹਿ ਗਿਆ ਮੈਂ ਮੈਂ ਨਹੀਂ ਸਿੱਖ ਸਕਿਆ ਲੇਕਿਨ ਮੈਨੂੰ ਇਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ ਸੱਚ ਬੋਲਦਾ ਹਾਂ ਜਿੰਨੇ ਜਿੰਨੇ ਕਿ ਲੋਕਾਂ ਤੱਕ ਪਹੁੰਚ ਕੀਤੀ ਹੈ 125000 ਲੋਕ ਥੋੜੇ ਨਹੀਂ ਹੁੰਦੇ ਉਹਨਾਂ ਦਾ ਮੈਂ ਧੰਨਵਾਦ ਹੈ ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦ ਜੀ ਤੁਹਾਡੇ 'ਤੇ ਹਮਲਾ ਹੋਇਆ ਉਹ ਮੇਰਾ ਕਾਰਨ ਹੋਈ ਸੀਗਾ ਜੋ ਵੀ ਕਾਰਨ ਸੀਗਾ ਮੈਂ ਉਹ ਬੁਰੇ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ ਇਲੈਕਸ਼ਨ ਓਵਰ ਹੋ ਗਿਆ ਇਹਨੂੰ ਮੈਚ ਸਮਝੋ ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤਤ ਹੋ ਜਾਂਦਾ ਬੰਦਾ ਕੋਈ ਮੇਰੇ ਤੇ ਗਿਲਾ ਹੋਏਗਾ ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ ਤੇ ਜਿਸ ਵਜ੍ਹਾ ਨਾਲ ਵੀ ਮੈਂ ਇੰਨੀ ਤਕਲੀਫ ਕੱਟੀ ਆ ਜਦੋਂ ਦਾ ਮੈਂ ਜੰਮਿਆ ਮੈਂ ਇੰਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ ਲੇਕਿਨ ਮੈਂ ਹੁਣ ਇਹ ਕਹਾਂਗਾ ਕਿ ਇਲੈਕਸ਼ਨ ਇਜ਼ ਓਵਰ ਤੁਸੀਂ ਵੀ ਡਿਲੀਟ ਕਰ ਦਿਓ ਮੈਂ ਤਾਂ ਆਟੋ ਡਿਲੀਟ ਤੇ ਲੱਗਾ ਹੋਇਆ ਤੁਸੀਂ ਡਿਲੀਟ ਜ਼ਰੂਰ ਕਰ ਦਿਓ ਮੇਰੀ ਹੱਥ ਜੋੜ ਕੇ ਬੇਨਤੀ ਆ ਜੇ ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਮੈਂ ਤਾਂ ਆਟੋ ਡਿਲੀਟ ਤੇ ਮੈਂ ਤਾਂ ਉਦੋਂ ਡਿਲੀਟ ਕਰ ਦਿੰਦਾ ਮੇਰਾ ਪਿਆਰ ਲਈ ਜਨਮ ਹੋਇਆ ਪਿਆਰ ਹੀ ਵੰਡਦਾ ਰਹਿਣਾ ਆਪੋਜੀਸ਼ਨ ਪਾਰਲੀਮੈਂਟ ਨੂੰ ਕਈ ਐਡਵਿਕੇਸ਼ਨ ਲਗਾਏ ਜਾ ਰਹੀ ਸੀ ਅੱਜ ਤੱਕ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਜਾਂ ਇੱਕ ਇਹ ਕਹਿ ਦਿੱਤਾ ਜਾਂ ਜਿਹੜਾ ਸੈਂਸ ਜਿਹੜਾ ਕਲੀਅਰ ਕਰ ਦਿੱਤਾ ਜਾਂ ਹਾਂਜੀ ਆਪੋਜੀਸ਼ਨਸ ਦਾ ਉਹ ਜਦੋਂ ਇਲੈਕਸ਼ਨ ਚੱਲ ਰਿਹਾ ਹੁੰਦਾ ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਕੋਈ ਹੁੰਦੀ ਆ ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ ਇਲੈਕਸ਼ਨ ਲੜਿਆ ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ ਚ ਲੜ ਰਿਆ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ ਮੇਰਾ ਖਿਆਲ ਉਹਨਾਂ ਵੱਲੋਂ ਵੀ ਨਹੀਂ ਬੋਲਿਆ ਗਿਆ ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ ਇਸ ਕਰਕੇ ਇਸ ਅਪਲੈਕਸ਼ਨ ਦੀ ਖਾਸ ਗੱਲ ਇਹ ਆ ਕਿ ਇੱਕ ਲਫ਼ਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਆ ਸੀ ਉਹਦੇ ਬਾਰੇ ਬਹੁਤ ਇਲਜ਼ਾਮ ਕੋਈ ਕਰਦਾ ਇਹ ਚਾਹ ਨੁਕਸਾ ਇਹ ਕਾ ਨੁਕਸਾ ਆਪਣੇ ਗੁਣ ਦੱਸਨੇ ਹੁੰਦੇ ਆ ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ ਕੰਮ ਕੀ ਕਰਨੇ ਦੱਸਿਆ ਦੱਸਿਆ لیکن ایک بھی لفظ ایسا نہیں بولیا جتھو پشتاوا ہووے انہوں نے تین چار ویڈیو ਪਾਈਆਂ ਸੀ میرے خلاف اور پھر انہوں نے ਵੀ ਚਿੱਠੀ ਲਿਖੀ ਸੀ ਇਲੈਕਸ਼ਨ ਕਮਿਸ਼ਨ ਨੂੰ ਕਿ ਇਹ ਗਲਤ ਦਿਓ ਮੈਂ ਕਿਹਾ ਵੀ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਬਲਾ ਕਹਿੰਦੇ ਆ ਚਲੋ ਉਹਨਾਂ ਦੀ ਕੋਈ وجہ ਹੋ ਸਕਦੀ ਆ ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ 10 12 ਸਾਲ ਦਿੱਤੇ ਆ ਕੋਈ 10 ਮਿੰਟ ਵੀ ਦੇ ਦੇਵੇ ਉਹਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਕੋਈ ਕੰਮ ਸੇਕਮ ਤੁਸੀਂ ਤਨਾ ਮੈਨੂੰ ਇਦਾਂ ਦਾ ਬਿਹੇਵ ਕਰੋ ਇਸ ਕਰਕੇ ਮੈਂ ਉਹ ਗਿਲਾ ਕੀਤਾ ਸੀ ਅਗਲਾ ਸਫਰ ਕਿੱਧਰ ਦਾ ਕਦਮ ਕਿੱਧਰ ਦਾ ਅਗਲਾ ਹੁਣ ਦਿੱਲੀ ਨੂੰ ਜਾਵਾਂਗੇ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਭਾਈ ਮੋਦੀ ਸਾਹਿਬ ਤੀਜੀ ਵਾਰੀ ਹੈਟ੍ਰਿਕ ਲਾਰਾ ਹੈ ਪ੍ਰਾਈਮ ਮਿਨਿਸਟਰ ਸ਼ਾਨੋ ਸ਼ੌਕਤ ਨਾ ਬਣ ਰਿਹਾ ਦਿੱਲੀ ਜਾਵਾਂਗਾ ਮੈਂ ਬਾਕੀ ਜੋ ਮਾਲਕ ਦੇ ਹੱਥ ਹੈ ਹਾਂਜੀ ਦੇਖਣ ਨੂੰ ਨਹੀਂ ਮਿਲੇ। ਹੈਰਾਨੀ ਦੀ ਗੱਲ ਹੈ। ਉਸ ਸ਼ਾਇਦ ਦੇ ਵਿੱਚ ਜਿੱਥੇ ਰਾਮ ਹਾਂ ਹੈਰਾਨੀ ਦੀ ਗੱਲ ਹੈ। ਇਹ ਮੇਰੇ ਲਈ ਮੈਨੂੰ ਨਹੀਂ ਸੀ ਪਤਾ। ਇਹ ਹੈਰਾਨੀ ਦੀ ਗੱਲ ਹੈ ਕਿ ਅਯੁੱਧਿਆ ਚੋ ਵੀ ਬੰਦਾ ਹਾਰ ਗਿਆ। ਤੇ ਇਹਦਾ ਮਤਲਬ ਰਾਮ ਜਾਨ ਸਹੀ ਗੱਲ ਸੀ। ਇਹਨਾਂ ਨੂੰ ਚੋ ਵੀ ਕਮੀਆਂ ਦੂਰ ਕਰਨੀ ਚਾਹੀਦੀ। ਆਦਮ ਆਦਮਪੁਰ ਦੇ ਜਿਹੜੇ ਵਿਧਾਇਕ ਹਨ ਉਹਨਾਂ ਨੇ ਹੁਣੇ ਪ੍ਰੈਸ ਕਾਨਫਰੰਰੈਂਸ ਕੀਤੀ ਹੈ। ਉਹ ਕਹਿ ਰਹੇ ਹੈ ਸਰਕਾਰ ਬਣਾ ਲਈ। ਕੇਂਦਰ ਸਰਕਾਰ ਇੱਧਰ ਉੱਧਰ ਘੁੰਮਦੀ ਪਈ ਹੈ। ਨਹੀਂ ਕਿਸੇ ਨੂੰ ਮੰਦੀ ਲੋੜ ਦੀ ਐਨਡੀਏ ਤੋਂ ਅਫੀਸਰ ਸਾਰੇ ਐਨਡੀਐਸ ਉੱਨੇ ਵੀ ਹੈਗੀਆਂ ਪਾਰਟੀਆਂ ਉੱਕਟੀਆਂ ਦੀ ਇੱਕ ਜਨ ਸਾਰੇ ਆ ਕੇ ਦਿੱਲੀ ਮੀਟਿੰਗ ਹੋ ਗਈ ਹੈ ਅੱਜ ਤਰੀਕ ਨੂੰ ਸੈਮੀ ਹੋ ਰਹੀ ਹੈ ਪੋਪੂਲਰ ਬਾਤਾਂ ਨੇ ਵੀ ਕਿਹਾ ਕਿ ਪ੍ਰਧਾਨ ਦਾ ਸਤੀਫਾ ਹੋ ਗਿਆ ਹੈ ਕਿ ਜਿਹੜੇ ਹਾਲਾਤ ਅੱਜ ਆਮ ਆਦਮੀ ਪਾਰਟੀ ਦੇ ਹੋਈ ਹੈ ਇਹ ਤੁਸੀਂ ਉਹਨਾਂ ਬਾਰੇ ਕਹਿਣਾ ਚਾਹੋ ਆਈਡੀ ਦੇ ਨੇ ਗਿਰਦੋਸਤ ਨੇ ਕਹਾਰੇ ਦੋਸਤ ਨੇ ਦੋਸਤ ਵੀ ਰਹਿਣੀ ਇੱਕ ਆਰਟਿਸਟ ਜਿਹੜਾ ਸੀਐਮ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਅਮੇਸ਼ੀ ਜੀ ਸਾਹਮਣੇ ਵੀ ਆਰਟਿਸਟ ਖੜੀ ਸੀ ਨਾ ਮੈਂ ਉਹਨਾਂ ਵਰਿੱਤੀ ਕੋਲਾਂ ਨਹੀਂ ਬੋਲਦਾ ਆਰਟਿਸਟ ਨੇ ਸੀ ਨਾ ਆਰਟਿਸਟ ਆਰਟਿਸਟ ਨਾਲ ਲੜੇ ਦੇਖੋ ਦਿੱਲੀ ਚੀ ਚੀ ਬੰਦਾ ਪੁਰਾਣੀ ਹੋ ਬੋਲਦਾ ਕਿਸੇ ਤੋਂ ਉਹਨਾਂ ਨੂੰ ਲੋਕਾਂ ਨੇ ਤੁਸਾਂ ਨਹੀਂ ਕੀਤਾ ਉਹ ਬਹੁਤ ਬਸੰਤ ਲੋਕਾਂ ਨੇ ਪ੍ਰਸ਼ੰਸਾ ਕੀਤਾ ਤੇ ਜਿਤਾਇਆ ਇਤਿਹਾਸ ਵਿੱਚ ਨਹੀਂ ਦੱਸ ਹੋਈ ਪਾਰਟੀ ਬੰਦੇ ਲੱਖਾਂ ਲੋਕਾਂ ਨੇ ਪ੍ਰਸ਼ੰਸਾ ਕੀਤਾ ਕਿਆਨ ਕਿ ਯੋਗਪ੍ਰੀਤਾਰ ਇਹ ਬੋਲਦਾ ਆ ਕਿਆ ਪੰਜ ਸਾਲ ਪਹਿਾਰੇ ਬਹੁਤ ਅੱਛੇ ਹਾਂਜੀ ਅੱਜ ਦਿੱਲੀ ਦੀਆਂ ਸਾਰੀਆਂ ਸੀਟਾਂ ਉਹਨਾਂ ਨੂੰ ਆਈਆਂ ਹਾਂਜੀ ਪੰਜਾਬ 'ਚ ਕੋਈ ਸੀਟ ਨਹੀਂ ਹਾਂਜੀ ਕੋਈ ਗੱਲ ਨਹੀਂ ਮੈਨੂੰ ਮੇਰੇ ਤੇ ਉਹਨਾਂ ਨੇ ਯਕੀਨ ਕੀਤਾ ਉਹਨਾਂ ਨੇ ਕਿਹਾ ਪੰਜਾਬ ਵਿੱਚ ਬੀਜ ਤਾਂ ਬੀਜੋ ਔਰ ਉਹਦੇ ਉਹਦੇ ਨਾਲ ਇਹ ਫਾਇਦਾ ਹੋਇਆ ਲੋਕ ਜਾਗੇ ਜਿਹੜੇ ਸਮਾਜ ਸੁੱਤੇ ਹੋਏ ਸੀ ਗਰੀਬ ਗੁਰਬਿਆਂ ਤੋਂ ਲੈ ਕੇ ਦੂਸਰੇ ਵੀ ਉਹ ਜਾਗੇ ਆ ਪਰਸੈਂਟੇਜ ਵਧੀ ਆ ਅੱਗੋਂ ਜਿਹੜਾ ਫਿਊਚਰ ਹੈ ਉਹ ਬ੍ਰਾਈਟ ਹੈ ਹਾਂਜੀ ਸਟਾਈਲ ਇਕੱਠੇ ਹੋਵੇ ਇਕੱਲੀ ਮੀਲੇ ਵੀ ਦੁਬਾਰਾ ਦੇਖੋ ਆਈ ਹੋਪ ਸੋ ਚੰਗਾ ਸੋਚਣਾ ਚਾਹੀਦਾ ਚੰਗਾ ਸੋਚਣਾ ਚਾਹੀਦਾ ਕੱਲੋ ਵੀ ਲੜ ਚੁੱਕੇ ਹੋ ਹਾਂਜੀ ਜਲੰਧਰ ਤੋਂ ਹਾਂਜੀ ਤੇ ਹੁਣ ਤੁਸੀਂ ਭਾਜਪਾ ਨਾਲ ਵੀ ਲੜਿਆ ਦੋਨਾਂ ਪਾਰਟੀਆਂ ਦੇ ਨਾਲ ਤਾਂ ਕਾਫੀ ਪਿਆਰ ਹੈ ਹਾਂਜੀ ਪਿਆਰ ਹੈ ਜੀ ਮੇਰਾ ਤਾਂ ਜਨਮ ਹੀ ਪਿਆਰ ਲਈ ਹੋਇਆ ਮੈਂ ਜਿਹਦੇ ਵੱਲੋਂ ਲੜਾਂ ਉਹਦੇ ਨਾਲ ਵੀ ਪਿਆਰ ਹੈ ਜਿਹਦੇ ਵੱਲੋਂ ਨਹੀਂ ਲੜਦਾ ਉਹਨੂੰ ਵੀ ਪਿਆਰ ਹੀ ਦਿੰਨਾ ਤੁਸੀਂ ਦੇਖਿਆ ਮੈਂ ਤਾਂ ਪਿਆਰ ਤੋਂ ਸਵਾ ਕੁਝ ਕਰ ਹੀ ਨਹੀਂ ਸਕਦਾ ਜੀ ਆਪੋ ਜੀ ਮਾੜੇ ਕਹਿ ਰਹੀਆਂ ਕਿ ਲਾਈਵ ਚੱਲਦਾ ਪਿਆ ਹੈ ਇਹ ਨੀ ਕਿਸੇ ਚੱਲਿਆ ਸੋ ਜੁਗਿੰਦਰ ਆਮ ਦੀ ਸਾਰੇ ਜਿਹੜਾ ਸਾਡੇ ਵੀ ਆਮ ਦੇ ਆਮ ਲੋਕਾਂ ਦੇ ਇਲੈਕਸ਼ਨ ਚ ਸਾਰੇ ਤਰੀਕੇ ਅਪਣਾਉਂਦੇ ਆ ਸਾਰੇ ਤਰੀਕੇ ਅਪਣਾਏ ਜਾਂਦੇ ਉਹ ਚ ਧਰਮ ਵੀ ਆ ਜਾਂਦਾ ਵਿੱਚ ਜਾਤ ਪਾਤਾਂ ਵੀ ਆਈ ਜਾਂਦੀਆਂ ਮੈਂ ਦੇਖਿਆ ਤੇ ਸਿਰਫ ਇੱਕ ਗੱਲ ਦੀ ਤੁਸੀਂ ਐਪਰੀਸ਼ੀਏਟ ਕਰੋ ਕਿ ਮੈਂ ਜਲੰਧਰ ਚ ਜਦੋਂ ਇਲੈਕਸ਼ਨ ਲੜਿਆ ਸੀ ਉਦੋਂ ਵੀ ਮੈਂ ਐਲਾਨ ਕੀਤਾ ਸੀ ਵੀ ਮੈਂ ਸ਼ਰਾਬ ਨਸ਼ੇ ਨਹੀਂ ਵੰਡਣੇ ਚਾਹੇ ਮੈਨੂੰ ਜਿਤਾਉਲ ਤੇ ਚਾਹੇ ਹਰਾਓ ਉਸ ਦਿਨ ਵੀ ਮੈਂ ਜਿੱਦਣ ਕੈਂਪੇਨ ਓਵਰ ਹੋਈ ਆ ਮੈਂ ਛੱਡ ਕੇ ਆ ਗਿਆ ਸੀ ਮੈਂ ਕਿਹਾ ਹੁਣ ਇਸ ਤੋਂ ਬਾਅਦ ਤੁਹਾਡਾ ਕੰਮ ਹੈ ਸੰਗਠਨ ਦਾ ਕਿੱਦਾਂ ਵੋਟਾਂ ਪਵਾਉਣੀਆਂ ਮੈਂ ਗਿਣਤੀ 'ਚ ਵੀ ਨਹੀਂ ਆਉਣਾ ਅੱਗੋਂ ਰੱਬ ਦੇ ਹੱਥ ਹੈ ਕਿਉਂਕਿ ਮੈਂ ਨਸ਼ੇ ਵੰਡ ਕੇ ਜ਼ਹਿਰ ਪਲਾ ਕੇ ਜਿੱਥੇ ਵੀ ਮੈਂ ਜਾਂਦਾ ਸੀ ਕੈਂਪੇਨ ਕਰਨ ਮਾਵਾਂ ਰੋ ਰੋ ਕੇ ਕਹਿੰਦੀ ਸੀ ਨਸ਼ਾ ਖਤਮ ਕਰੋ ਤੇ ਵਿਡੰਬਨਾ ਦੇਖੋ ਤਰਾਸ਼ਦੀ ਦੇਖੋ ਵੋਟਾਂ ਪਵਾਉਣ ਲਈ ਨਸ਼ਾ ਵੰਡਿਆ ਜਾਂਦਾ ਇਸ ਮੁਲਕ ਦਾ ਸਿਸਟਮ ਦੇਖੋ ਆ ਕਲਾਕਾਰ ਜਾਂ ਮੈਂ ਕੈਂਡੀਡੇਟ ਜਾਂ ਪੋਲੀਟੀਸ਼ੀਅਨ ਤੋਂ ਪੋਲੀਟੀਸ਼ੀਅਨ ਤੋਂ ਇਹ ਉਮੀਦ ਰੱਖਦੀ ਕਿ ਉਮੀਦਵਾਰ ਜਿਹੜਾ ਵੀ ਹੋਵੇ ਉਹ ਇਮਾਨਦਾਰ ਹੋਵੇ ਲੇਕਿਨ ਪੈਸੇ ਵੀ ਵੰਡਣੇ ਪੈਂਦੇ ਆ ਯਾਰ ਵੋਟਾਂ ਪਵਾਉਣ ਲਈ ਨਸ਼ਾ ਹਰ ਤਰ੍ਹਾਂ ਦਾ ਵੰਡਣਾ ਪੈਂਦਾ ਸੋ ਮੈਂ ਉਹਦਾ ਹਿੱਸਾ ਨਹੀਂ ਮੈਂ ਸ਼ੀਸ਼ੇ ਅੱਗੇ ਜਦੋਂ ਖੜਾ ਹੋਵਾਂਗਾ ਮੈਂ ਇਹ ਕਹਾਂਗਾ ਇਲੈਕਸ਼ਨ ਜਿੱਤਾਂ ਤੇ ਭਾਵੇਂ ਹਾਰਾਂ ਮੈਂ ਆਪਣੇ ਹੱਥਾਂ ਨਾਲ ਕਦੀ ਨਾ ਨਸ਼ਾ ਵੰਡਿਆ ਤੇ ਨਾ ਮੈਂ ਇਸ ਹੱਕ ਵਿੱਚ ਪਹਿਲਾਂ ਉਸਤਾ ਪੰਜਾਬ ਬਣਿਆ ਸੀ ਜੇ ਪੰਜਾਬ ਅੱਜ ਫਿਰ ਨਸ਼ਿਆਂ ਦੇ ਵਿੱਚ ਪੂਰਾ ਡੁੱਬ ਚੁੱਕਾ ਹੈ ਤਾਡੇ ਮਿੱਤਰ ਹੁਣ ਤੋਂ ਉਰਤਵ ਨਹੀਂ ਉਡਣ ਜੋਗਾ ਰਿਹਾ ਹੀ ਨਹੀਂ ਜੀ ਮਾਵਾ ਵੈਣ ਪਾਉਣੀ ਆ ਤੁਹਾਡੇ ਮਿੱਤਰ ਆਪਾਂ ਗੱਲ ਕਰਕੇ ਤੁਸੀਂ ਜਿਹੜੇ ਆਪਣੇ ਟੱਡੇ ਕਲਾਕਾਰ ਦੋਸਤ ਹੈਗੇ ਉਹਨਾਂ ਨੂੰ ਕੋਈ ਮੈਸੇਜ ਨਹੀਂ ਚਾਹੁੰਗੇ ਕੋਈ ਅਪੀਲ ਕਰਨੀ ਚਾਹੁੰਗੇ ਕਿ ਜਿਹੜੇ ਹੁਣ ਬੈਂਡ ਦੇ ਪੈਰ ਨੇ ਉਹ ਥੋੜੇ ਸਾਥ ਪਾਉਣ ਦੀ ਲੋੜ ਹੈ ਕਿ ਕਿਨਾਂ ਨੂੰ ਆਪਣੇਲੇ ਤੁਹਾਡੇ ਕਲਾਕਾਰ ਵਿੱਚ ਹੈਗੇ ਇਸ ਵੇਲੇ ਪੰਜਾਬ ਦੀ ਪੰਜ ਨਾਸਤ ਹਾਂ ਚੰਗਾ ਲਿਖਣ ਤੇ ਚੰਗਾ ਗਾਉਣ ਸੰਗੀਤ ਦੇ ਜਿਹੜੇ ਚੰਗਾ ਪ੍ਰਚਾਰ ਕਰਦੇ ਕਲਾਕਾਰ ਸਾਡੇ ਟੱਡੇ ਤੁਸੀਂ ਕਹੇਗੇ ਉਹਨਾਂ ਨੂੰ ਅਪੀਲ ਕਰਾਂ ਜਾਂਗੇ ਇਸ ਗਾਰਡੇ ਉਹਨਾਂ ਨੂੰ ਅਪੀਲ ਤੇ ਸਾਰਾ ਜਹਾਨ ਹੀ ਕਰ ਰਿਹਾ ਜਿਹੜੇ ਵਾਅਦੇ ਕੀਤੇ ਆ ਸਭ ਤੋਂ ਪਹਿਲਾ ਵਾਅਦਾ ਇਹੋ ਹੀ ਕੀਤਾ ਸੀ ਕਿ ਨਸ਼ੇ ਬੰਦ ਕਰਾਂਗੇ ਤੇ ਨਸ਼ੇ ਬੰਦ ਕਰੋ ਅਜੇ ਟਾਈਮ ਹੈ ਲੋਕੀ ਐਪਰੀਸ਼ੀਏਟ ਕਰਨਗੇ ਹਾਂਜੀ ਐਲੈਕਸ਼ਨ ਦੇ ਵਿੱਚ ਜਿਹੜਾ ਕੰਪੇਨ ਚੱਲਿਆ ਹਾਂਜੀ ਉਹਦੇ ਵਿੱਚ ਪਸੰਦ ਅਟੈਚ ਹੋ ਕਿਤੇ ਗਏ ਕਿ ਜਿਹੜੇ ਪਾਰਟਨਰ ਜਿਹੜੇ ਕੈਂਡੀਡੇਟ ਹਾਂ ਹਾਂਜੀ ਹਰ ਇਲੈਕਸ਼ਨ 'ਚ ਇਸ ਤਰ੍ਹਾਂ ਹੁੰਦਾ ਹੈ ਲੇਕਿਨ ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਂ ਆਪਣੇ ਵਿਰੋਧੀ ਦੇ ਖਿਲਾਫ ਵੀ ਨਹੀਂ ਕਿਸੇ ਪਾਰਟੀ ਦੇ ਖਿਲਾਫ ਕਿਸੇ ਬੰਦੇ ਖਿਲਾਫ ਵੀ ਪਰਸਨਲ ਅਟੈਕ ਨਹੀਂ ਕੀਤਾ। ਫਰੀਦਕੋਟ ਦਾ ਘਟਾ ਫਰੀਦਕੋਟ ਇਲੈਕਸ਼ਨ ਲੜਿਆ ਹੈ ਕਿ ਹੋਊਗੀ ਦੁਬਾਰਾ ਫਰੀਦਕੋਟ ਨਾਲ ਜੁੜੇ ਹੋਗੇ ਉੱਥੇ ਆਉਂਦੇ ਜਾਂਦੇ ਰਹੋਗੇ ਜਾਂ ਦੁਬਾਰਾ ਫਰੀਦਕੋਟ ਵਾਸੀ ਆ ਬਾਬਾ ਫਰੀਦ ਦੀ ਨਗਰੀ ਆ ਮੁਕੱਦਸ ਨਗਰੀ ਆ ਉੱਥੇ ਤੇ ਜਦੋਂ ਮੈਂ ਗਾਉਣ ਵੀ ਜਾਂਦਾ ਸੀ ਤੇ ਮੈਂ ਜੁੱਤੀ ਬਾਹਰ ਹੀ ਲਾ ਦਿੰਦਾ ਸੀ ਨੰਗੇ ਪੈਰੀ ਮੈਂ ਫਿਰਿਆ ਨੰਗੇ ਪੈਰੀ ਜਾਇਆ ਕਰਾਂਗਾ। ਜਿਹੜੇ ਸਵਾਲਾਂ ਦਾ ਮੋਟਰਾ ਨੇ ਕਰਦੇ ਵਿਸ਼ਵਾਸ ਕੀਤਾ ਕਿ ਤੁਸੀਂ ਮੇਰੇ ਨਾਲ ਖੜੇ ਹੋਗੇ ਜਾਂ ਹਰ ਦੁੱਖ ਸੁੱਖ 'ਚ ਖੜਾ ਹੋਵਾਂਗਾ। ਜਦੋਂ ਯਾਦ ਕਰਾਂਗੇ ਲੇਕਿਨ ਜਿਹੜਾ ਜਿੱਤ ਜਾਏ ਵਿਕਾਸ ਕਰਾਉਣਾ ਉਹਦਾ ਫਰਜ਼ ਹੁੰਦਾ ਜੇ ਮੈਂ ਆਊਟ ਆਫ ਦੀ ਵੇ ਦੇ ਜਾ ਕੇ ਕੰਮ ਕਰਾਂਗਾ ਤੇ ਤੁਹਾਨੂੰ ਪਤਾ ਜਿਹੜੀ ਪਾਰਟੀ ਚਾ ਉਹਦੇ ਵੀ ਪਾਰਟੀ ਦੇ ਅਹੁਦੇਦਾਰਾਂ ਨੂੰ ਪੁੱਛ ਕੇ ਨਾ ਜਾਓ ਤੇ ਅਗਲਾ ਮੰਡਲ ਦੇ ਅਕਸ਼ ਦਾ ਕਹਿ ਦਿੰਦਾ ਇਹ ਬਿਨਾਂ ਪੁੱਛਿਆ ਕਿੱਦਾਂ ਆ ਗਿਆ ਮੇਰੇ ਇਲਾਕੇ ਇਸ ਕਰਕੇ ਮੈਂ ਬਿਨਾਂ ਬੁਲਾਇਆ ਤੇ ਨਹੀਂ ਜਾਵਾਂਗਾ ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਉਹਨਾਂ ਦੇ ਦੁੱਖ ਸੁੱਖ ਚ ਹਾਜ਼ਰ ਰਵਾਂਗਾ ਜਦੋਂ ਮੈਨੂੰ ਫੋਨ ਕਰਨਗੇ ਦੋ ਚਾਰ ਦਿਨ ਦਾ ਥਕੇਵਾ ਹੈਗਾ ਜੇ ਮੈਂ ਘੱਟ ਫੋਨ ਲੈ ਸਕਾਂ ਤੇ ਮੈਨੂੰ ਮਾਫ ਕਰ ਦੇਣ ਫਿਰ ਉਸ ਤੋਂ ਬਾਅਦ ਨੋਰਮਲ ਲਾਈਫ ਜੀਵਾਂਗਾ ਮੈਂ ਫੋਨ ਸਾਰਿਆਂ ਦਾ ਖੁਦ ਚੁੱਕਦਾ ਜਦੋਂ ਗਾਉਂਦਾ ਹੁੰਦਾ ਸੀ ਉਦੋਂ ਵੀ ਹੁਣ ਵੀ ਕੋਈ ਸੁਨੇਹਾ ਪੰਜਾਬ ਲਈ ਸੁਨੇਹਾ ਪੰਜਾਬ ਲਈ ਹੀ ਸੁਨੇਹਾ ਸ਼ਾਂਤ ਰਹੋ ਇਲੈਕਸ਼ਨ ਓਵਰ ਹੋ ਗਿਆ ਹੁਣ ਬੜਾ ਜਿਆਦਾ ਇਸ ਤਰ੍ਹਾਂ ਨਹੀਂ ਕਰਨਾ ਕਿ ਕੋਈ ਜਿੱਤ ਵੀ ਜਾਂਦਾ ਖਿਡਾਰੀ ਜਿੱਤ ਵੀ ਜਾਂਦੇ ਨੇ ਖਿਡਾਰੀ ਹਾਰ ਵੀ ਜਾਂਦੇ ਨੇ ਬਾਅਦ ਵਿੱਚ ਪਿਆਰ ਨਾ ਰੋ ਆਪਣਾ ਇਤਿਫਾਕ ਭਾਈਚਾਰਾ ਬਣਾ ਕੇ ਰੱਖੋ ਯਾ ਬੀ ਬੀ ਇਹ ਜਿਹੜੀ ਹੈ 10 ਸੀਟਾਂ ਲਾਦੀ ਹੁੰਦੀ ਸੀ ਐਸ ਤੋਂ 13 ਸੀਟਾਂ ਲੜੀਆਂ ਹਾਂ ਜੀ ਸਭਾ ਦੇ ਵਿੱਚ 23 ਸੀਟਾਂ ਜੋ ਸੱਜੇ ਸੋਧ ਤੇ ਰਹੀ ਹੈ ਮੈਂ ਫੇਰ ਸਿਲੈਕਸ਼ਨ ਦੇ ਵਿੱਚ ਪੰਜਾਬ 2027 ਲਈ ਬਹੁਤ ਅੱਛਾ ਬੀ ਜੀ ਪੀ ਦੀ ਸਮਾਂ ਹੈ ਪਰਸੈਂਟੇਜ ਜਿਹੜੀ ਵਧੀਆ ਹੈ ਉਹ ਟੂ ਆਈਡੀਅਲ ਰਿਕੁਐਸਟ ਕੋਈ ਹੈ ਤੁਹਾਡੇ ਦੇਖੋ ਜਿਹੜਾ ਜਿਹੜਾ ਪਹਿਲਾਂ ਆਇਆ